ਨਰੇਸ਼, ਕਬੱਡੀ ਕਦੋਂ ਖੇਡਣੀ ਸ਼ੁਰੂ ਕੀਤੀ ਔਰ ਕਿੰਨੀ ਉਮਰ ਹੈ ਤੁਹਾਡੀ ਹੁਣ? ਅਹ ਪਹਿਲੀ ਵਾਰ ਕਿੰਨੇ ਵਜਨ ਸੀ ਤੁਹਾਡਾ ਜਦੋਂ ਕਬੱਡੀ ਖੇਡੀ? ਇਹ ਸਕੂਟਰ ਤੁਸੀਂ ਜਿੱਤਿਆ ਹੈ, ਬੜੀ ਚਰਚਾ ਹੋਈ, ਫੇਸਬੁੱਕ ਤੇ ਤੁਹਾਡੀਆਂ ਫੋਟੋਆਂ ਪਾਈਆਂ ਗਈਆਂ, ਤੁਹਾਨੂੰ ਪਤਾ ਹੈਗਾ ਕਿੰਨੀਆਂ ਰੇਡਾਂ ਪਾਈਆਂ ਤੁਸੀਂ?
ਸੱਤ ਪਾਈਆਂ।
ਸੱਤ ਰੇਡਾਂ ਪਾਈਆਂ। ਜੱਫੇ ਕਿੰਨੇ ਲਾਏ?
ਦੋ ਜੱਫੇ ਲਾ ਲਏ।
ਦੋ ਜੱਫੇ ਲਾਏ, ਸੱਤ ਨੌ ਨੰਬਰ ਤੁਹਾਡੇ ਸੀਗੇ।
ਹਾਂ।
ਕੁੱਲ ਨੰਬਰ ਕਿੰਨੇ ਦਿੱਤੇ ਸੀ ਮੈਚ 'ਚ?
ਸਾਢੇ ਨੌ ਦਸ ਦਾ ਮੈਚ ਸੀ।
ਸਾਢੇ ਨੌ ਦਸ ਦਾ ਮੈਚ ਸੀ, ਨੌ ਸਾਢੇ ਨੌ ਨੰਬਰ ਹੀ ਤੁਹਾਡੇ ਸੀਗੇ।
ਹਾਂ।
ਤੇ ਘਰੋਂ ਕਿਹੋ ਜਿਹਾ ਸਹਿਯੋਗ ਮਿਲਦਾ ਹੈਗਾ?
ਵਧੀਆ।
ਘੂਰਦੇ ਨਹੀਂ ਹੈਗੇ ਮਾਂ ਬਾਪ ਵੀ ਪੜ੍ਹ ਲੈ, ਤੇਰੀ ਪੜ੍ਹਨ ਦੀ ਉਮਰ ਹੈਗੀ?
ਨਾ ਨਾ।
ਫਿਰ ਜਿੱਥੇ ਜਾਂਦੇ ਹੋਗੇ ਪੂਰੀ ਹੁੰਦੀ ਆ ਬੱਲੇ ਬੱਲੇ ਵੀ ਨਰੇਸ਼ ਆ ਗਿਆ ਬਈ, ਨਰੇਸ਼ ਆ ਗਿਆ, ਹੁੰਦੀ ਹੈ ਚਰਚਾ?
ਹਾਂ, ਹੁੰਦੀ ਹੁੰਦੀ ਹੈ ਪੂਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖੜਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦਾ। ਲੁਕਣ ਮੀਚੀਆਂ ਖੇਡਣਾ ਤੇ ਘਰ ਆਉਣਾ ਰਾਤ ਪਈ, ਨਿੱਤ ਕਿਸੇ ਨਾਲ ਲੜਨਾ ਲਾਂਭਾ ਲਿਆਉਣਾ ਰਾਤ ਗਈ। ਰੁੱਸਿਆਂ ਬਿਨਾਂ ਮਨਾਇਆ ਉਹ ਮਨ ਜਾਣੇ ਬਚਪਨ ਦੇ, ਮੁੜ ਮੁੜ ਚੇਤੇ ਆਉਂਦੇ ਦਿਨ ਮਰ ਜਾਣੇ ਬਚਪਨ ਦੇ। ਉਮਰਾਂ ਤੱਕ ਨਹੀਂ ਭੁੱਲਦੇ ਯਾਰ ਪੁਰਾਣੇ ਬਚਪਨ ਦੇ। ਬਚਪਨ ਆਪਣੇ ਆਪ ਦੇ ਵਿੱਚ ਬੜਾ ਅਜੀਬ ਹੁੰਦਾ ਹੈ ਔਰ ਬਚਪਨ ਦੀਆਂ ਸ਼ਰਾਰਤਾਂ, ਬਚਪਨ ਦੀਆਂ ਖੇਡਾਂ, ਬਚਪਨ ਦੀਆਂ ਗਲਤੀਆਂ ਸਭ ਮਾਫ ਹੁੰਦੀਆਂ ਨੇ। ਬਚਪਨ ਇੱਕ ਸੁਪਨੇ ਵਾਂਗ ਗੁਜ਼ਰਦਾ ਹੈ ਔਰ ਬਚਪਨ ਦੇ ਵਿੱਚ ਜੇ ਕੋਈ ਬੱਚਾ ਪ੍ਰਾਪਤੀ ਕਰਦਾ ਹੈ ਵੱਡੀ ਕੋਈ ਪੜ੍ਹਾਈ ਦੇ ਵਿੱਚ, ਚਾਹੇ ਖੇਡਾਂ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਕੋਈ ਮੱਲ ਮਾਰਦਾ ਹੈ, ਤਾਂ ਉਹ ਤਮਾਮ ਉਮਰ ਉਹਦੇ ਨਾਲ ਜੁੜੀ ਰਹਿੰਦੀ ਹੈ, ਉਹ ਉਹਦੀ ਜ਼ਿੰਦਗੀ ਦਾ ਇਤਿਹਾਸ ਬਣ ਜਾਂਦੀ ਹੈ। ਕਬੱਡੀ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਹੈ ਔਰ ਇਸ ਖੇਡ ਦੇ ਜ਼ਰੀਏ ਪੰਜਾਬੀਆਂ ਨੇ ਬੜੀਆਂ ਮੱਲਾਂ ਮਾਰੀਆਂ ਨੇ। ਵੱਡੇ ਵੱਡੇ ਨਾਂ ਕਬੱਡੀ ਦੇ ਵਿੱਚ ਲੋਕ ਮਨਾਂ ਦੀ ਤਰਜਮਾਨੀ ਕਰਦੇ ਨੇ ਔਰ ਲੋਕ ਬੁੱਲਾਂ ਤੇ ਚੜ੍ਹੇ ਹੋਏ ਨੇ। ਸਾਡੇ ਨਾਲ ਅੱਜ ਛੋਟੇ ਚੈਂਪੀਅਨ ਮੌਜੂਦ ਰਹਿਣਗੇ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਟੂਰਨਾਮੈਂਟ ਦੇ ਉੱਤੇ ਬੈਸਟ ਸਟਾਪਰ ਤੇ ਬੈਸਟ ਰੇਡਰ ਹੋਣ ਦਾ ਜਿੱਥੇ ਖਿਤਾਬ ਜਿੱਤਿਆ, ਉੱਥੇ ਦੋਨੋਂ ਪ੍ਰਾਈਜ਼ ਦੇ ਵਿੱਚ ਰੱਖੇ ਹੋਏ ਜਿਹੜੇ ਸਕੂਟਰ ਸੀ, ਬਿਜਲੀ ਵਾਲੇ ਸਕੂਟਰ, ਉਹ ਵੀ ਜਿੱਤ ਕੇ ਆਪਣੇ ਨਾਂ ਕੀਤੇ। ਸੰਗਰੂਰ ਜ਼ਿਲ੍ਹੇ ਦਾ ਭੂਲਣ ਪਿੰਡ ਹੈ, ਵੱਡੇ ਵੱਡੇ ਸਟਾਰ ਇਸ ਪਿੰਡ ਦੇ ਵਿੱਚ ਖੇਡ ਕਬੱਡੀ ਦੇ ਪੈਦਾ ਹੋਏ ਨੇ ਔਰ ਇਸੇ ਪਿੰਡ ਦਾ ਹੈ ਛੋਟਾ ਚੈਂਪੀਅਨ ਨਰੇਸ਼ ਭੂਲਣ, ਸਾਡੇ ਨਾਲ ਉਹ ਅੱਜ ਮੌਜੂਦ ਰਹਿਣਗੇ। ਅਸੀਂ ਤੁਹਾਡੀ ਗੱਲਬਾਤ ਉਹਨਾਂ ਨਾਲ ਕਰਾਵਾਂਗੇ ਕਿਉਂਕਿ ਬਹੁਤ ਸਾਰੇ ਪ੍ਰਮੋਟਰਾਂ ਦੇ ਮੈਨੂੰ ਫੋਨ ਆਏ, ਕਬੱਡੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਫੋਨ ਆਏ ਵੀ ਤੁਸੀਂ ਨਰੇਸ਼ ਵਰਗੇ ਖਿਡਾਰੀਆਂ ਨੂੰ ਵੀ ਕੈਮਰੇ ਤੇ ਲੈ ਕੇ ਆਓ। ਸੋ ਅੱਜ ਸਾਡੇ ਨਾਲ ਮੌਜੂਦ ਨੇ ਨਰੇਸ਼ ਭੂਲਣ। ਨਰੇਸ਼, ਸਵਾਗਤ ਹੈ।
ਹਾਂ।
नमस्ते, कैसे हो?
ਓਕੇ।
ਨਰੇਸ਼, ਕਬੱਡੀ ਕਦੋਂ ਖੇਡਣੀ ਸ਼ੁਰੂ ਕੀਤੀ ਔਰ ਕਿੰਨੀ ਉਮਰ ਹੈ ਤੁਹਾਡੀ ਹੁਣ?
ਮੇਰੀ ਪੰਦਰਾਂ ਸਾਲ ਉਮਰ ਹੈ। ਕਬੱਡੀ ਖੇਡੀ ਸੀ ਦੋ ਹਜ਼ਾਰ ਬਾਈ ਚ।
ਪੰਦਰਾਂ ਸਾਲ ਉਮਰ ਹੈ, ਦੋ ਹਜ਼ਾਰ ਬਾਈ ਚ ਤੁਸੀਂ ਕਬੱਡੀ, ਯਾਨੀ ਕਿ ਬਾਰਾਂ ਸਾਲ ਦੀ ਉਮਰ ਚ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ।
ਹਾਂਜੀ।
ਅਹ ਪਹਿਲੀ ਵਾਰ ਕਿੰਨੇ ਵਜਨ ਸੀ ਤੁਹਾਡਾ ਜਦੋਂ ਕਬੱਡੀ ਖੇਡੀ?
ਸਤਾਈ ਕਿਲੋ।
ਸਤਾਈ ਕਿਲੋ ਚ ਕਿੱਥੇ ਖੇਡੇ ਤੁਸੀਂ ਸਤਾਈ ਕਿਲੋ ਚ?
ਫਰੀਦਕੋਟ ਖੇਡਿਆ ਸੀ, ਲੰਬ ਵਾਲੀ।
ਅੱਛਾ, ਫਰੀਦਕੋਟ ਜਾ ਕੇ ਸਤਾਈ ਕਿਲੋ ਚ ਬਾਰਾਂ ਸਾਲ ਦੀ ਉਮਰ ਚ ਤੁਸੀਂ ਕਬੱਡੀ ਖੇਡੇ।
ਹਾਂ।
ਫਿਰ ਕੌਣ ਲੈ ਕੇ ਗਿਆ ਸੀ ਤੁਹਾਨੂੰ? ਇਕੱਲੇ ਹੀ ਚਲੇ ਗਏ ਸੀ ਕਿ ਕੋਈ ਨਾਲ ਲੈ ਕੇ ਗਿਆ ਸੀ?
ਨਾਲ ਲੈ ਗਏ ਸੀ।
ਅੱਛਾ ਅੱਛਾ, ਕਿਵੇਂ ਰਿਹਾ ਫਿਰ ਉੱਥੇ?
ਫਸਟ ਆਇਆ।
ਫਸਟ ਆ ਗਿਆ ਪਹਿਲੇ ਦਿਨ ਹੀ?
ਹਾਂਜੀ।
ਸਤਾਈ ਕਿਲੋ ਚ ਪਹਿਲੇ ਦਿਨ ਸਤਾਈ ਖੇਡੇ ਤੇ ਪਹਿਲੇ ਦਿਨ ਹੀ ਫਸਟ ਆ ਗਏ।
ਹਾਂਜੀ।
ਤੁਹਾਡੇ ਤੋਂ ਪਹਿਲਾਂ ਖੇਡਦੇ ਸੀਗੇ ਬੱਚੇ ਕਿ ਤੁਸੀਂ ਗਏ ਸੀ?
ਖੇਡ ਖੇਡਦੇ ਸੀ।
ਅੱਛਾ ਅੱਛਾ।
ਉਹਨਾਂ ਦਾ ਵੱਧ weight ਸੀ।
ਉਹਨਾਂ ਦਾ weight ਵੱਧ ਸੀਗਾ, ਤੁਹਾਡਾ weight ਮਤਲਬ ਸਤਾਈ ਕਿਲੋ ਸੀਗਾ।
ਹੂੰ। ਹੂੰ।
ਹੁਣ ਤੁਹਾਡਾ weight ਕਿੰਨਾ ਹੈ?
ਸੰਤਾਲੀ ਕਿਲੋ ਹੁਣ ਤਾਂ।
ਹੁਣ ਸੰਤਾਲੀ ਕਿਲੋ। ਅੱਛਾ, ਪੜ੍ਹਦੇ ਵੀ ਹੋਵੋਗੇ?
ਹਾਂ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ?
ਦਸਵੀਂ 'ਚ।
ਅੱਛਾ, ਦਸਵੀਂ ਕਲਾਸ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਦਸਵੀਂ ਬੋਰਡ ਦੀ ਕਲਾਸ ਹੈ।
ਹਾਂਜੀ।
ਇਸੇ ਸਕੂਲ 'ਚ ਪੜ੍ਹਦੇ ਹੋ, ਸਰਕਾਰੀ 'ਚ ਕਿ ਪ੍ਰਾਈਵੇਟ?
ਹਾਂ, ਸਰਕਾਰੀ 'ਚ ਪੜ੍ਹਦੇ ਹਾਂ।
ਅੱਛਾ, ਫਿਰ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ।
ਕਿਉਂਕਿ ਤੁਸੀਂ ਤਾਂ ਹੁਣ ਜਿੱਤਣ ਲੱਗ ਗਏ, ਕਬੱਡੀ ਵਾਲੇ ਪਾਸੇ ਜ਼ਿਆਦਾ ਧਿਆਨ ਹੋ ਗਿਆ ਤੁਹਾਡਾ ਤਾਂ।
ਨਾ ਨਾ, ਵਧੀਆ ਚੱਲਦੀ ਆ।
ਕਹਿੰਦੇ ਨੇ ਵੀ ਜਿਹੜੇ ਖੇਡਣ ਲੱਗ ਜਾਣ ਜਾਂ ਜਿਨ੍ਹਾਂ ਨੂੰ ਜਿੱਤਣ ਦੀ ਲਾਲਸਾ ਪੈ ਜਾਏ, ਫਿਰ ਉਹ ਪੜ੍ਹਨਾ ਛੱਡ ਦਿੰਦੇ ਨੇ। ਫਿਰ ਜਿਹੜੇ ਟੀਚਰ ਨੇ ਤੁਹਾਡੇ, ਉਹ ਹੱਲਾਸ਼ੇਰੀ ਦਿੰਦੇ ਨੇ ਤੇ ਘੂਰਦੇ ਰਹਿੰਦੇ ਨੇ ਵੀ ਤੂੰ ਪੜ੍ਹਨ ਨਹੀਂ ਆਉਂਦਾ?
ਹਾਂ। ਨਾ ਨਾ।
ਵੈਸੇ ਕਿੱਥੇ ਕਿੱਥੇ ਜਾਂਦੇ ਹੋ ਖੇਡਣ?
ਬਸ ਫਰੀਦਕੋਟ, ਲੰਬ ਵਾਲੀ।
ਨਹੀਂ ਨਹੀਂ, ਹੁਣ ਪੰਜਾਬ ਦੇ ਵਿੱਚ ਹੁਣ ਤੁਸੀਂ ਕਿੱਥੇ ਕਿੱਥੇ ਖੇਡਣ ਜਾਂਦੇ ਹੋਗੇ? ਕਿਉਂਕਿ ਪੰਜਾਬ 'ਚ ਬਹੁਤ ਕਬੱਡੀ ਹੁੰਦੀ ਹੈ। ਸਾਰੇ ਪੰਜਾਬ 'ਚ ਜਾਂਦੇ ਹੋ?
ਹਾਂ।
ਹਰਿਆਣੇ 'ਚ ਵੀ ਜਾਂਦੇ ਹੋਵੋਗੇ?
ਹਰਿਆਣਾ 'ਚ ਜਾਂਦਾ।
ਅੱਛਾ, ਇਕੱਲੇ ਹੀ ਖੇਡਦੇ ਹੋ ਕਿ ਨਾਲ ਟੀਮ ਵੀ ਹੈਗੀ ਤੁਹਾਡੀ?
ਟੀਮ ਵੀ ਹੈਗੀ ਆ।
ਕਿੰਨੇ ਬੰਦੇ ਨੇ ਤੁਹਾਡੇ ਨਾਲ ਟੀਮ 'ਚ?
ਅੱਠ ਨੌ ਜਣੇ ਨੇ।
ਅੱਛਾ, ਅੱਠ ਨੌ ਜਣਿਆਂ ਦੀ ਪੂਰੀ ਮਤਲਬ ਟੀਮ ਹੈਗੀ।
ਹਾਂਜੀ।
ਉਹ ਵੀ ਤੁਹਾਡੇ ਵਾਂਗੂ ਨੰਬਰ ਲੈਂਦੇ ਨੇ ਕਿ?
ਨੌ ਵੀ ਲੈਂਦੇ ਨੇ।
ਅੱਛਾ, ਉਹ ਵੀ ਤੁਹਾਡੇ ਵਾਂਗੂ ਨੰਬਰ ਲੈਂਦੇ ਨੇ।
ਹਾਂ।
ਅੱਛਾ, ਇਹ ਸਕੂਟਰ ਤੁਸੀਂ ਜਿੱਤਿਆ ਹੈ, ਬੜੀ ਚਰਚਾ ਹੋਈ ਫੇਸਬੁੱਕ ਤੇ, ਤੁਹਾਡੀਆਂ ਫੋਟੋਆਂ ਪਾਈਆਂ ਗਈਆਂ, ਤੁਹਾਨੂੰ ਪਤਾ ਹੈਗਾ ਵੀ ਤੁਸੀਂ ਆਪਣੇ ਵਜਨ ਦੇ ਸੁਪਰਸਟਾਰ ਬਣ ਗਏ?
ਹਾਂਜੀ। ਹਾਂਜੀ।
ਤੁਸੀਂ ਵੀ ਸੁਲਤਾਨ ਹੋ ਆਪਣੇ ਵਜਨ ਦੇ, ਜਿਵੇਂ ਲੋਕ ਕਹਿੰਦੇ ਨੇ ਨਾ ਵੀ ਸੁਲਤਾਨ ਸ਼ਮਸਪੁਰੀਆ ਜੱਗੂ ਹੈ, ਤੁਹਾਡੇ ਵਜਨ 'ਚ ਤੁਸੀਂ ਵੀ ਉਸ ਤਰ੍ਹਾਂ ਮਤਲਬ ਸੁਪਰਸਟਾਰ ਹੋ ਗਏ। ਅੱਛਾ, ਇਹ ਸਕੂਟਰੀ ਤੁਸੀਂ ਨੇ ਜਿੱਤੀ ਹੈਗੀ, ਦੋ ਇੱਕ ਦੀ ਦੋ ਜਿੱਤੀਆਂ ਨੇ, ਬੈਸਟ ਰੇਡਰ ਤੇ ਬੈਸਟ ਸਟਾਪਰ।
ਹੂੰ।
ਕਿਵੇਂ ਦਾ ਅਨੁਭਵ ਰਿਹਾ ਤੇ ਇਹ ਸਬੱਬ ਕਿਵੇਂ ਬਣਿਆ ਵੀ ਦੋਏ ਖਿਤਾਬ ਤੁਹਾਨੂੰ ਜਿ- ਮਿਲ ਗਏ?
ਵਧੀਆ।
ਤੁਹਾਡੇ ਨਾਲ ਹੈ ਨਹੀਂ ਸੀ ਕੋਈ ਉਸ ਦਿਨ ਪਲੇਅਰ?
ਹੈ ਸੀ।
ਫਿਰ ਉਹਨਾਂ ਨੇ ਕੁਝ ਕਰਿਆ ਨਹੀਂ?
ਮੈਂ ਤਾਂ ਪਿੰਡ 'ਚ ਖੇਡਦਾ ਸੀ।
ਕਿਹੜੇ ਪਿੰਡ 'ਚ?
ਰੋੜੀ 'ਚ ਹੀ।
ਅੱਛਾ, ਜਿੱਥੇ ਟੂਰਨਾਮੈਂਟ ਸੀਗਾ।
ਹਾਂ।
ਪਿੰਡ 'ਚ ਖੇਡ ਰਿਹਾ ਸੀਗਾ, ਉਨ- ਉਹਨਾਂ ਦੇ ਪਲੇਅਰ ਮਤਲਬ ਇੰਨਾ ਹੈ ਨਹੀਂ ਸੀ ਤਕੜੇ ਹੈ?
ਹਾਂ।
ਫਿਰ ਦੋਨੇ ਤੁਸੀਂ ਰੇਡਾਂ ਵੀ ਪਾਈਆਂ, ਕਿੰਨੀਆਂ ਰੇਡਾਂ ਪਾਈਆਂ ਤੁਸੀਂ?
ਜ- ਸੱਤ ਪਾਈਆਂ।
ਸੱਤ ਰੇਡਾਂ ਪਾਈਆਂ। ਜੱਫੇ ਕਿੰਨੇ ਲਾਏ?
ਦੋ ਜੱਫੇ ਲਾ ਦੇ।
ਦੋ ਜੱਫੇ ਲਾਏ, ਸੱਤ ਨੌ ਨੰਬਰ ਤੁਹਾਡੇ ਸੀਗੇ।
ਹਾਂ।
ਕੁੱਲ ਨੰਬਰ ਕਿੰਨੇ ਦਿੱਤੇ ਸੀ ਮੈਚ 'ਚ?
ਸਾਢੇ ਨੌ ਦਸ ਦਾ ਮੈਚ ਸੀ।
ਸਾਢੇ ਨੌ ਦਸ ਦਾ ਮੈਚ ਸੀ, ਨੌ ਸਾਢੇ ਨੌ ਨੰਬਰ ਹੀ ਤੁਹਾਡੇ ਸੀਗੇ।
ਹਾਂ।
ਅੱਛਾ, ਇਸ ਕਰਕੇ ਤੁਸੀਂ ਇਹ ਦੋਏ ਖਿਤਾਬ ਜਿੱਤ ਲਏ। ਫਿਰ ਹੁਣ ਤਾਂ ਫਿਰ ਪਿੰਡ 'ਚ ਤਾਂ ਪੂਰੀ ਬੱਲੇ ਬੱਲੇ ਹੋ ਗਈ ਹੋਣੀ ਹੈ।
ਹਾਂ।
ਅੱਛਾ, ਕਿਹਨੂੰ ਦੇਖ ਕੇ ਕਬੱਡੀ ਖੇਡਣ ਲੱਗੇ?
ਵੱਡੇ ਨੂੰ, ਸਾਡੇ ਪਿੰਡ ਨੂੰ।
ਵੱਡੇ ਕੌਣ ਸੀਗੇ?
ਰੱਜੀ ਕਰਮੀ।
ਰੱਜੀ ਦੇ ਕਰਮੀ ਹੋਰਾਂ ਨੂੰ ਦੇਖ ਕੇ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ।
ਹਾਂ।
ਤੇ ਹੁਣ ਜਿੱਤ ਘਰੋਂ ਕਿਹਾ ਜੋ ਸਹਿਯੋਗ ਮਿਲਦਾ ਹੈਗਾ?
ਵਧੀਆ।
ਘੂਰਦੇ ਨਹੀਂ ਹੈਗੇ ਮਾਂ ਬਾਪ ਵੀ ਪੜ੍ਹ ਲੈ, ਤੇਰੀ ਪੜ੍ਹਨ ਦੀ ਉਮਰ ਹੈਗੀ?
ਨਾ ਨਾ।
ਅੱਛਾ, ਕਹਿੰਦੇ ਕਬੱਡੀ ਖੇਡ ਹੈ।
ਕਹਿੰਦੇ ਖੇਡਦਾ।
ਅੱਛਾ, ਪੜ੍ਹਨ ਦੇ ਵਿੱਚ ਤੁਸੀਂ ਕਿਵੇਂ ਹੋ?
ਠੀਕ ਹੈ।
ਕਿੰਨੇ ਕੁ ਨੰਬਰ ਆ ਜਾਂਦੇ ਨੇ ਕਿ ਪਾਸ ਹੀ ਹੁੰਦੇ ਹੋਗੇ?
ਨੰਬਰ ਵਧੀਆ ਜਾਂਦੇ ਨੇ।
ਅੱਛਾ, ਵਧੀਆ ਨੰਬਰ ਆ ਜਾਂਦੇ ਨੇ।
ਹੂੰ।
ਅੱਛਾ, ਇਕੱਲੀ ਸਰਕਲ ਸਟਾਈਲ ਕਬੱਡੀ ਖੇਡਦੇ ਹੋ ਕਿ ਨੈਸ਼ਨਲ ਸਟਾਈਲ ਵੀ ਖੇਡਦੇ ਹੋ?
ਕੱਲੀ ਸਰਕਲ ਹੀ ਖੇਡਦਾ।
ਨੈਸ਼ਨਲ ਵੀ ਖੇਡਿਆ ਕਰੋ, ਨੈਸ਼ਨਲ ਵੀ ਖੇਡਣੀ ਚਾਹੀਦੀ ਹੈਗੀ ਕਿਉਂਕਿ ਤੁਹਾਡੀ ਉਮਰ ਬਹੁਤ ਛੋਟੀ ਹੈਗੀ। ਸਰਕਲ ਸਟਾਈਲ ਕਬੱਡੀ ਤਾਂ ਚਲੋ ਠੀਕ ਆ, ਜਿੱਤਾਂ ਨੇ ਸਰਕਲ ਸਟਾਈਲ 'ਚ, ਪਰ ਫਿਊਚਰ ਦੇ ਵਿੱਚ ਅਗਰ ਕੁਝ ਕਰਨਾ ਹੈ, ਨੌਕਰੀ ਵਗੈਰਾ ਲੈਣੀ ਹੈ ਤਾਂ ਨੈਸ਼ਨਲ ਸਟਾਈਲ ਵੀ ਤੁਹਾਨੂੰ ਹੁਣੀ ਤੋਂ ਖੇਡ ਲੈਣੀ ਚਾਹੀਦੀ ਹੈਗੀ। ਅੱਛਾ, ਖੇਡਣ ਜਾਂਦੇ ਹੋ, ਤੁਹਾਡੇ ਵਜਨ ਕਿੰਨਾ ਕਿੰਨਾ ਵਜਨ ਹੈ ਹੁਣ ਤੁਹਾਡਾ?
ਸੰਤਾਲੀ ਕਿਲੋ।
ਸੰਤਾਲੀ ਕਿਲੋ ਦੇ ਕਿੰਨੇ ਕੁ ਮੈਚ ਹੁੰਦੇ ਨੇ ਪੰਜਾਬ 'ਚ?
ਬੜੇ ਹੁੰਦੇ ਨੇ।
ਵਧੀਆ ਹੋਣ ਲੱਗੇ?
ਹਾਂ।
ਕਿਹੜੀਆਂ ਟੀਮਾਂ ਦੇ ਨਾਲ ਫਿਰ ਟੱਕਰ ਹੁੰਦੀ ਹੈ?
ਹੁਣ ਰਾਣਵਾਸ,
ਅੱਛਾ,
ਮੁਣਕ, ਰਿੰਗੜਾਲ।
ਅੱਛਾ, ਫਿਰ ਹਾਰ ਵੀ ਜਾਂਦੇ ਹੋਵੋਗੇ?
ਹਾਂ।
ਫਿਰ ਕਿਵੇਂ ਲੱਗਦਾ ਹਾਰ ਕੇ? ਮਿਲਦਾ ਕੁਛ ਕਿਰਾਇਆ ਭਾੜਾ ਦੇ ਦਿੰਦੇ ਨੇ ਕਿ?
ਦਿੰਦੇ ਨਹੀਂ।
ਅੱਛਾ ਅੱਛਾ, ਆਪਣੇ ਘਰੋਂ ਹੀ ਘਰ ਫੂਕ ਤਮਾਸ਼ਾ ਦੇਖਣਾ ਪੈਂਦਾ ਹੈ।
ਹਾਂ ਹਾਂ।
ਅੱਛਾ ਨਰੇਸ਼, ਛੋਟੇ ਵਜਨ ਦੇ ਵਿੱਚ ਚੈਂਪੀਅਨ ਬਣਿਓਗੇ, ਕਿਹੜੇ ਕ- ਮਤਲਬ ਜਿਹੜੇ ਹੁਣ ਪੰਜਾਬ ਦੇ ਵਿੱਚ ਖਿਡਾਰੀ ਖੇਡ ਰਹੇ ਨੇ ਉਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਲੱਗਦਾ ਵੀ ਮੈਂ ਵੀ ਇਹਦੇ ਵਰਗਾ ਬਣਾ?
ਵੱਡੇ?
ਹਾਂ, ਜਿਹੜੇ ਵੱਡੇ ਸਟਾਰ ਖੇਡ ਰਹੇ ਨੇਗੇ।
ਸਾਡੇ ਪਿੰਡ ਦੇ ਹੀ ਨੇ।
ਅੱਛਾ, ਆਪਦੇ ਪਿੰਡ ਦੇ ਮੁੰਡਿਆਂ ਵਰਗੇ ਬਣਨਾ ਹੈ।
ਹੂੰ।
ਅੱਛਾ, ਮੈਂ ਸੋਚ ਰਿਹਾ ਸੀਗਾ ਤੁਸੀਂ ਛੋਟੀ ਉਮਰ ਦੇ ਵਿੱਚ ਇਹ ਸਕੂਟਰ ਜਿੱਤ ਲਏ ਨੇ, ਜਦੋਂ ਤੱਕ ਤੁਸੀਂ ਜੇ ਖੇਡਦੇ ਰਹੇ, ਪ੍ਰਮਾਤਮਾ ਕਿਰਪਾ ਕਰੇ, ਵੱਡੀ ਉਮਰ ਤੱਕ ਜਾਓਗੇ, ਵੱਡੇ ਵਜਨ ਤੱਕ, ਓਪਨ ਤੱਕ ਜਾਓਗੇ, ਉਦੋਂ ਤੱਕ ਫਿਰ ਮੇਰੇ ਖਿਆਲ ਦੇ ਵਿੱਚ ਵੀ ਹੋਰ ਵੱਡੀਆਂ ਚੀਜ਼ਾਂ ਆ ਜਾਣਗੀਆਂ ਕਬੱਡੀ 'ਚ।
ਹਾਂ।
ਫਿਰ ਉਹਨਾਂ ਦੇ ਵੀ ਤੁਹਾਡੀ ਅੱਖ ਹੈਗੀ ਵੀ ਜਦੋਂ ਆਪਾਂ ਜਿੱਤੀਏ, ਕੋਈ ਨਵੀਂ ਫਾਰਚੂਨਰ ਆ ਜੇ ਜਾਂ ਕੋਈ ਡਿਫੈਂਡਰ ਆ ਜੇ ਕਬੱਡੀ 'ਚ ਜਾਂ ਕੋਈ ਹੋਰ ਚੀਜ਼, ਉਹ ਵੀ ਜਿੱਤਣ ਦੀ ਹੈਗੀ ਆ ਮਨ ਦੇ ਵਿੱਚ?
ਹਾਂਜੀ। ਹਾਂ।
ਸੁਪਨਾ ਹੈ ਹੈ। ਅੱਛਾ, ਅੱਠ ਬੰਦੇ ਤੁਸੀਂ ਖੇਡਦੇ ਹੋਗੇ, ਫਿਰ ਪ੍ਰਾਈਜ਼ ਬਰਾਬਰੀ ਵੰਡਦੇ ਹੋਗੇ ਕਿ ਜਿਹੜਾ ਨੰਬਰ ਵੱਧ ਲੈਂਦਾ ਹੈਗਾ?
ਨਾ ਨਾ, ਬਰਾਬਰ ਹੀ ਵੰਡਦੇ ਆ।
ਕਿਉਂਕਿ ਛੋਟੇ ਵਜਨ ਦੇ ਵਿੱਚ ਇਹ ਹੁੰਦਾ ਨਾ ਵੀ ਬੱਚਿਆਂ ਦੇ ਵਿੱਚ ਟੀਮਾਂ ਟੁੱਟ ਜਾਂਦੀਆਂ ਨੇ ਵੀ। ਦੂਜੇ ਪਿੰਡਾਂ 'ਚ ਜਾ ਕੇ ਵੀ ਖੇਡਦੇ ਹੋ ਤੁਸੀਂ ਬਹੁਤ?
ਹਾਂ।
ਸਾਡੇ ਪਿੰਡ ਵੀ ਖੇਡੇ ਸੀਗੇ ਤੁਸੀਂ। ਦੂਜੇ- ਅੱਛਾ, ਫਿਰ ਦੂਜੇ ਪਿੰਡ ਕੀ ਜਦੋਂ ਖੇਡਦੇ ਹੋਗੇ ਉਦੋਂ ਤਾਂ ਕਹਿੰਦੇ ਨਰੇਸ਼ ਦੀ ਮਤਲਬ ਕੀਮਤ ਲੱਗਦੀ ਹੈਗੀ, ਪੈਸੇ ਦਿੰਦੇ ਨੇਗੇ ਵੀ ਦੋ ਹਜ਼ਾਰ ਰੁਪਈਆ ਦੇ ਦਿਓ, ਤਿੰਨ ਹਜ਼ਾਰ ਰੁਪਈਆ ਦੇ ਦਿਓ, ਆਪਾਂ ਨੇ ਨਰੇਸ਼ ਖਿਲਾਉਣਾ ਹੈ, ਇਸ ਤਰ੍ਹਾਂ ਹੁੰਦਾ ਹੈਗਾ?
ਨਾ।
ਨਹੀਂ ਨਰੇਸ਼, ਇੱਕ ਹੈਗਾ ਨਾ ਵਜਨ ਤੋੜਨਾ, ਜਦੋਂ ਬੰਦੇ ਨੂੰ, ਜਿਹੜੇ ਬੱਚੇ ਨੇਗੇ, ਅਸੀਂ ਵੀ ਇਸ ਉਮਰ ਚੋਂ ਲੰਘੇ ਆ ਜਾਂ ਕਰਮੀ ਹੋਰੀ ਵੀ ਖੇਡਦੇ ਰਹੇ ਨੇ, ਵਜਨ ਤੋੜਨ ਲੱਗ ਜਾਂਦੇ ਨੇ ਬੱਚੇ।
ਕ
ਤੁਹਾਡੇ ਨੂੰ ਤੁਹਾਨੂੰ ਆਉਂਦੀ ਹੈ ਦਿੱਕਤ ਕੋਈ ਇਸ ਤਰ੍ਹਾਂ ਦੀ
ਨਾ ਜੀ।
ਵੀ ਵਜਨ ਤੋੜ ਲਓ, ਆਪਾਂ ਸੰਤਾਲੀ ਕਿਲੋ ਦਾ weight ਤੋੜ ਕੇ ਜੇ ਤੁਹਾਡਾ ਅੜਤਾਲੀ ਹੋਵੇ ਤਾਂ ਸੰਤਾਲੀ ਕਰਕੇ ਖੇਡ ਲਓ?
ਨਾ ਜੀ।
ਵਧਾ ਰਹੇ ਹੋ?
ਵਧਾ ਰਿਹਾ।
ਕਿੰਨੇ ਸਾਲ ਪਹਿਲਾਂ ਤੁਸੀਂ, ਤਿੰਨ ਸਾਲ ਪਹਿਲਾਂ ਪੈਂਤੀ ਕਿਲੋ ਖੇਡਦੇ ਸੀ ਜਾਂ ਸਤਾਈ?
ਸਤਾਈ ਖੇਡਦਾ ਸੀ।
ਫਿਰ ਪੈਂਤੀ ਕਿਲੋ ਖੇਡੇ, ਬੱਤੀ ਤੇਤੀ ਕਿਲੋ ਜਦੋਂ ਮੈਂ ਤੁਹਾਨੂੰ ਦੇਖਿਆ ਖੇਡਦਾ, ਪਰ ਮੈਂ ਧਿਆਨ ਨਹੀਂ ਚਲੋ ਇੰਨਾ ਮੇਰਾ ਗਿਆ ਤੁਹਾਡੇ ਤੇ।
ਫਿਰ ਪੈਂਤੀ। ਹਾਂ।
ਤੁਸੀਂ ਜਿੱਤ ਕੇ ਆਏ ਸੀ ਸਾਡੇ ਪਿੰਡ, ਜਿਤਾ ਕੇ ਆਏ ਸੀ ਟੀਮ ਨੂੰ, ਮਤਲਬ ਬੱਤੀ ਤੇਤੀ ਕਿਲੋ ਹਨਾ, ਫਿਰ ਬਤਾਲੀ ਕਿਲੋ, ਹੁਣ ਸੰਤਾਲੀ ਕਿਲੋ, ਸੰਤਾਲੀ ਕਿਲੋ ਖੇਡੇ।
ਹਾਂ। ਹੁਣ ਸੰਤਾਲੀ।
ਕੌਨਫੀਡੈਂਸ ਪੂਰਾ ਹੁੰਦਾ ਹੈ।
ਪੂਰਾ ਹੁੰਦਾ।
ਜਿਹੜੇ ਹੁਣ ਤੁਹਾਡੇ ਵਰਗੇ ਬੱਚੇ ਨੇਗੇ, ਉਹ ਵੀ ਮਤਲਬ ਪੂਰਾ ਜਿਹੜੀ ਉਹਨਾਂ ਦੀ ਹਾਵ ਭਾਵ ਹੁੰਦੇ ਨੇ, ਵੱਡੇ ਪਲੇਅਰਾਂ ਵਾਲੇ ਹੁੰਦੇ ਨੇ।
ਹੂੰ।
ਤੁਸੀਂ ਰੇਡਰ ਬਣਨਾ ਪਸੰਦ ਕਰੋਗੇ ਕਿ ਸਟਾਪਰ?
ਸਟੋਪਰ।
ਅੱਛਾ, ਸਟਾਪਰ ਹੈ, ਫਿਰ ਸਟਾਪਰ ਤੁਸੀਂ ਬਣਦੇ ਹੋ। ਕਿਹੜੇ ਦਾ ਮਾਰਦੇ ਹੋ ਤੁਸੀਂ? ਮੇਨ ਦਾ ਤੁਹਾਡਾ ਕੀ ਹੈਗਾ?
ਮੈਂ ਉੱਪਰ ਆ। ਉੱਪਰ ਦਾ ਗੁੱਟ ਫੜੇ ਕੈਂਚੀ।
ਅੱਛਾ, ਗੁੱਟ ਫੜ ਕੈਂਚੀ ਲਾਉਂਦੇ ਹੋਗੇ।
ਹੂੰ।
ਗੁੱਟ ਨੂੰ ਫੜ ਕੇ ਕੈਂਚੀ ਮਾਰੇ ਪ੍ਰੇਮ ਝਨੇਰਾਂ ਦਾ ਹੈ, ਗੁੱਟ ਫੜ ਕੇ ਕੈਂਚੀ ਲਾਉਣੀ ਹੈਗੀ। ਅੱਛਾ, ਜਿਹੜੇ ਇੱਕ ਐਕਸ਼ਨ ਬੁਆਏ ਖੇਡਦੇ ਨੇ ਛੋਟੇ ਬੱਚੇ, ਜਿਨ੍ਹਾਂ ਦੇ ਸੌ ਮੈਚ ਹੁੰਦੇ ਨੇਗੇ, ਉਹ ਬਾਜੀਆਂ ਪਾਉਂਦੇ ਨੇਗੇ, ਉਹ ਮੈਚ ਖੇਡਦੇ ਨੇ, ਉਹ ਤੁਹਾਡੇ ਨਾਲੋਂ ਜ਼ਿਆਦਾ ਮਸ਼ਹੂਰ ਨੇ ਹਨਾ, ਪਰ ਕੌਨਫੀਡੈਂਸ ਜਿਹੜਾ ਕਬੱਡੀ ਖੇਡਣ ਦਾ ਗਰਾਊਂਡ ਦਾ ਉਹ ਤੁਹਾਡਾ ਜ਼ਿਆਦਾ ਹੈ।
ਹਾਂਜੀ। ਹਾਂ।
ਕਿੰਨੇ ਮੈਚ ਖੇਡ ਲੈਂਦੇ ਹੋ ਨਰੇਸ਼ ਇੱਕ ਦਿਨ, ਇੱਕ ਦਿਨ 'ਚ?
ਇੱਕ।
ਨਹੀਂ ਨਹੀਂ, ਕਿੰਨੇ ਮੈਚ ਹੁੰਦੇ ਨੇ ਤੁਹਾਡੇ? ਤਾਂ ਟੀਮਾਂ ਬਹੁਤ ਹੁੰਦੀਆਂ ਨੇ, ਸੌ ਸੌ ਟੀਮ ਹੋ ਜਾਂਦੀ ਹੈ, ਫਿਰ ਸਾਰੇ ਮੈਚ ਖੇਡਣੇ ਪੈਂਦੇ ਨੇ, ਫਿਰ ਟੁੱਟਦਾ ਨਹੀਂ ਸਰੀਰ ਫਿਰ?
ਹਾਂ। ਲੈਂਦੇ ਆ ਰੈਸਟ, ਇੰਨੇ ਨਹੀਂ ਖੇਡਦੇ, ਐਨੇ ਨਹੀਂ ਖੇਡਦੇ।
ਹੈਂ? ਨਹੀਂ, ਜਦੋਂ ਤੁਸੀਂ ਇੱਕ ਦਿਨ ਖੇਡਣ ਜਾਂਦੇ ਹੋ ਕਿਸੇ ਟੂਰਨਾਮੈਂਟ ਤੇ, ਉੱਥੇ ਚਾਲੀ ਪੰਜਾਹ ਟੀਮਾਂ ਤਾਂ ਆਮ ਹੁੰਦੀਆਂ ਨੇ, ਫਿਰ ਕਿਸ ਤਰ੍ਹਾਂ ਦੀ ਮਿਹਨਤ ਹੈ ਤੁਹਾਡੀ, ਥੱਕਦੇ ਨਹੀਂ ਤੁਸੀਂ?
ਹਾਂ। ਥੱਕਦੇ ਤਾਂ ਹੈਗੇ ਆ।
ਅੱਛਾ, ਖੁਰਾਕ ਕੀ ਖਾਂਦੇ ਹੋਗੇ?
ਘਿਓ ਦੁੱਧ।
ਲਿੱਸੇ ਜੇ ਬਹੁਤ ਹੋ ਤੁਸੀਂ, ਲਿੱਸੜ ਜੇ ਬਹੁਤ ਹੋਗੇ, ਮਤਲਬ ਹੈ ਹੈਲਦੀ ਨਹੀਂ ਹੈਗੇ ਪੂਰੇ। ਘਿਓ ਦੁੱਧ ਖਾਂਦੇ ਹੋ ਪੂਰਾ ਕਿ ਇਕੱਲਾ ਕਬੱਡੀ?
ਨਾ ਨਾ, ਘਿਓ ਦੁੱਧ ਖਾਂਦੇ ਆ ਪੂਰਾ।
ਗਰਾਊਂਡ 'ਤੇ ਹੀ ਰਹਿੰਦੇ ਹੋਗੇ, ਮਤਲਬ ਵੀ ਚਲੋ ਖੇਡੀ ਚੱਲੋ।
ਘਿਓ ਦੁੱਧ ਵੀ ਖਾਂਦੇ ਆ।
ਅੱਛਾ, ਜਦੋਂ ਜਿੱਤ ਕੇ ਆਏ ਫਿਰ ਇਹ ਕਿਵੇਂ ਪਿੰਡ ਵਾਲਿਆਂ ਨੇ ਕਿਵੇਂ ਮਹਿਸੂਸ ਕੀਤਾ?
ਵਧੀਆ ਕੀਤਾ।
ਪੂਰਾ ਕੀਤਾ ਮਾਣ ਤਾਣ ਵੀ ਜਿਵੇਂ ਕਰਮੀ ਹੋਰੀ ਜਿੱਤ ਕੇ ਆਉਂਦੇ ਨੇ, ਰੱਜੀ ਹੋਰੀ, ਉਸ ਤਰ੍ਹਾਂ ਹੈ?
ਹਾਂ। ਹਾਂ। ਹਾਂ।
ਅੱਛਾ, ਅੱਗੇ ਕਿੰਨੀ ਕੀ ਸੋਚ ਹੈ ਤੁਹਾਡੀ ਕਬੱਡੀ ਨੂੰ ਲੈ ਕੇ? ਕਿਸ ਤਰ੍ਹਾਂ ਦੀ ਕਬੱਡੀ ਖੇਡਣੀ ਚਾਹੁੰਦੇ ਹੋ ਜਾਂ ਮਨ ਦੇ ਵਿੱਚ ਕੀ ਕੀ ਹੈ?
ਅੱਗੇ ਜਾ ਕੇ ਖੇਡਾਂਗਾ ਹੁਣ ਤਾਂ ਪਚਪਨ ਪੁਚਪਨ, ਫਿਰ ਓਪਨ ਖੇਡਾਂਗਾ।
ਅੱਛਾ, ਫਿਰ ਓਪਨ ਖੇਡੋਗੇ, ਫਿਰ ਅਕੈਡਮੀ ਖੇਡੋਗੇ, ਫਿਰ ਬਾਹਰ ਬੂਰ ਜਾਣ ਦੀ ਹੈਗੀ ਮਨ ਦੇ ਵਿੱਚ ਵੀ ਬਾਹਰ ਜਾ ਕੇ ਖੇਡੀਏ ਹੈ?
ਹਾਂ। ਹਾਂ।
ਅੱਛਾ, ਪੜ੍ਹਾਈ ਜਾਰੀ ਹੈ ਨਾਲੋਂ ਨਾਲ?
ਜਾਰੀ ਹੈ ਪੜ੍ਹਾਈ ਨਾਲ ਨਾਲ।
ਕਿਉਂਕਿ ਪੜ੍ਹਾਈ ਤੇ ਬਹੁਤ ਜ਼ਰੂਰੀ ਹੈ ਨਾ। ਅੱਛਾ ਨਰੇਸ਼, ਜਿਵੇਂ ਹੁਣ ਕਰਮੀ ਨੇ ਦੱਸਿਆ ਹੈਗਾ ਪਹਿਲਾਂ ਵੀ ਮੇਰੇ ਨਾਲ ਦੇ ਜਿਹੜੇ ਮੁੰਡੇ ਸੀਗੇ ਉਹ ਛੱਡ ਗਏ ਕਬੱਡੀ, ਵੀ ਮੈਂ ਓਪਨ ਤੱਕ ਜਾਂਦੇ ਜਾਂਦਾ ਇਕੱਲਾ ਰਹਿ ਗਿਆ, ਓਪਨ ਦੇ ਵਿੱਚ ਜਾ ਕੇ ਚਲੋ ਜਿਹੜੇ ਗੁਰਪ੍ਰੀਤ ਹੋਰੀ ਨੇ, ਰੱਜੀ ਹੋਰੀ ਮੈਨੂੰ ਬਾਅਦ ਚ ਮਿਲੇ, ਜਿਹੜੇ ਤੁਹਾਡੇ ਨਾਲ ਦੇ ਨੇ ਫਿਰ ਉਹ ਵੀ ਛੱਡਦੇ ਜਾਣਗੇ, ਫਿਰ ਤੁਸੀਂ ਜਾਰੀ ਰੱਖੋਗੇ ਕਬੱਡੀ?
ਰੱਖਾਂਗਾ।
ਅੱਛਾ, ਇੱਕ ਤੁਸੀਂ ਦੂਜੇ ਪਿੰਡਾਂ 'ਚ ਜਾ ਕੇ ਬਹੁਤ ਖੇਡਦੇ ਹੋਗੇ, ਆਪਣੇ ਪਿੰਡ ਦੀ ਟੀਮ ਦਾ ਮਤਲਬ ਘੱਟ ਹੁੰਦਾ ਹੈਗਾ, ਦੂਜੇ ਪਿੰਡ 'ਚ ਜਾ ਕੇ ਫਿਰ ਨਾਲ ਦਿਆਂ ਨੂੰ ਦਿੱਕਤ ਆਉਂਦੀ ਹੈ ਜਿਹੜੇ ਤੁਹਾਡੇ ਨਾਲ ਖੇਡਦੇ ਨੇਗੇ?
ਹੂੰ। ਮੇਰਾ ਨਾ ਨਾ, ਉਹ ਵੀ ਭਰਦੇ ਨੇ ਮੇਰੇ ਨਾਲ, ਜਿਵੇਂ ਉਹਨਾਂ ਦਾ ਪਚਪਨ ਕਿਲੋ weight ਆ, ਪਚਪਨ ਹੀ ਖੇਡਦਾ ਉਹਨਾਂ ਨਾਲ।
ਅੱਛਾ, ਤੁਸੀਂ ਉਹਨਾਂ ਨਾਲ ਪਚਵੰਜਾ ਕਿਲੋ ਵੀ ਖੇਡਦੇ ਹੋਗੇ?
ਹਾਂ, ਛੋਟਾ weight ਹੁੰਦਾ, ਮੈਂ ਉਹਨਾਂ 'ਚ ਪਿੰਡ 'ਚ ਖੇਡਦਾ ਜਿੱਥੇ ਮੈਚ ਹੁੰਦੇ ਨੇ।
ਅੱਛਾ।
ਤੁਸੀਂ ਛੋਟੇ ਵਜਨ ਦੇ ਵਿੱਚ ਚੈਂਪੀਅਨ ਬਣੇ ਹੋ, ਵੱਡਾ ਖਿਤਾਬ ਹੈ ਇਹ ਤੁਹਾਡਾ ਜਿੱਤਿਆ ਹੈਗਾ।
ਹਾਂ
ਤੇ ਚਲੋ ਵੱਡੇ ਜਿਹੜੇ ਓਪਨ ਵਾਲੇ ਨੂੰ ਤਾਂ ਜਿੱਤਦੇ ਨੇਗੇ, ਤੁਸੀਂ ਛੋਟੇ ਚੈਂਪੀਅਨ ਹੋਗੇ, ਫਿਰ ਜਿੱਥੇ ਜਾਂਦੇ ਹੋਗੇ ਪੂਰੀ ਹੁੰਦੀ ਆ ਬੱਲੇ ਬੱਲੇ ਵੀ ਨਰੇਸ਼ ਆ ਗਿਆ ਬਈ, ਨਰੇਸ਼ ਆ ਗਿਆ, ਹੁੰਦੀ ਆ ਚਰਚਾ?
ਹਾਂ ਹੁੰਦੀ ਹੁੰਦੀ ਹੈ ਪੂਰੀ।
ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਕਬੱਡੀ ਦੇ ਛੋਟੇ ਚੈਂਪੀਅਨ। ਦੁਨੀਆ ਵੱਡੇ ਸਟਾਰਾਂ ਨੂੰ ਦੇਖਦੀ ਹੈ, ਵੱਡੇ ਸਟਾਰਾਂ ਦੀ ਇੰਟਰਵਿਊ ਕਰਦੀ ਹੈ, ਉਹਨਾਂ ਨੂੰ ਮਿਲਣਾ ਹਰ ਇੱਕ ਨੂੰ ਚੰਗਾ ਲੱਗਦਾ। ਚਲੋ ਹੋਣਾ ਵੀ ਚਾਹੀਦਾ ਹੈਗਾ, ਸਮਾਂ ਸਭ ਦਾ ਸਭ ਤੇ ਆਉਂਦਾ ਹੈਗਾ। ਪਰ ਇਹ ਸਾਡੇ ਛੋਟੇ ਚੈਂਪੀਅਨ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਪ੍ਰਮੋਟਰਾਂ ਨੇ ਲਾਈਕ ਕੀਤਾ, ਬਹੁਤ ਸਾਰੇ ਲੋਕਾਂ ਨੇ ਦੇਖਿਆ, ਜਿਨ੍ਹਾਂ ਨੇ ਦੋ ਖਿਤਾਬ ਇੱਕ ਦਿਨ ਦੇ ਵਿੱਚ ਜਿੱਤ ਕੇ। ਬਹੁਤ ਥੋੜੇ ਖਿਡਾਰੀ ਨੇ, ਲੰਬੜ ਸੀ ਡਫਰ, ਜਿਹਨੇ ਇਟਲੀ ਦੇ ਵਿੱਚ ਇੱਕੋ ਟੂਰਨਾਮੈਂਟ ਤੇ ਇੱਕ ਵਾਰੀ ਬੈਸਟ ਰੇਡਰ, ਬੈਸਟ ਸਟਾਪਰ ਦਾ ਖਿਤਾਬ ਜਿੱਤਿਆ, ਜਿਹੜਾ ਮੇਰੇ ਧਿਆਨ 'ਚ ਹੈ। ਸੋ ਹੋਰ ਵੀ ਇੱਕ ਦੋ ਪਲੇਅਰ ਇਸ ਤਰ੍ਹਾਂ ਦੇ ਹੋਣਗੇ, ਪਰ ਇਹ ਨਰੇਸ਼ ਭੁੱਲਣ ਹੈ ਜਿਹੜਾ ਦਸਵੀਂ ਕਲਾਸ ਦਾ ਵਿਦਿਆਰਥੀ ਹੈ ਤੇ ਇੱਕ ਦਿਨ ਦੇ ਵਿੱਚ ਦੋਹਰਾ ਖਿਤਾਬ ਜਿੱਤਣ ਦਾ ਇਸ ਨੌਜਵਾਨ ਨੂੰ ਜਿਹੜਾ ਮਾਣ ਹਾਸਲ ਹੋਇਆ। ਕਬੱਡੀ ਕੱਪ ਰੋੜੀ ਸਰਸਾ, ਡੇਰਾ ਬਲਦੇਵ ਮੁਨੀ ਜੀ, ਸਾਈਂ ਸੁਲਤਾਨ ਸ਼ਾਹ ਜੀ ਜੇ ਪੀਰਾਂ ਦੀ ਜਗ੍ਹਾ ਦੇ ਉੱਤੇ ਟੂਰਨਾਮੈਂਟ ਹੋਇਆ ਤੇ ਇਹਨਾਂ ਨੇ ਦੋ ਸਕੂਟਰੀਆਂ ਜਿੱਤੀਆਂ ਨੇ ਤੇ ਇਹਨਾਂ ਦੀ ਇਸ ਜਿੱਤ ਨਾਲ ਇਹਨਾਂ ਦੇ ਅੰਦਰ ਬੜਾ ਕੌਨਫੀਡੈਂਸ ਆ ਗਿਆ। ਸੋ ਇਸ ਤਰ੍ਹਾਂ ਦੇ ਬੱਚਿਆਂ ਨੂੰ ਵੀ ਸਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ, ਸਮਾਂ ਸਮੇਂ ਤੇ ਅੱਗੇ ਲਿਆਉਣਾ ਚਾਹੀਦਾ ਹੈ ਔਰ ਇਹਨਾਂ ਨੂੰ ਗਾਈਡ ਵੀ ਕਰਦੇ ਰਹਿਣਾ ਚਾਹੀਦਾ ਕਿ ਇਹਨਾਂ ਨੇ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਦੀ ਕਬੱਡੀ ਖੇਡਣੀ ਹੈ ਔਰ ਕਿਵੇਂ ਕਬੱਡੀ ਨੂੰ ਅੱਗੇ ਵਧਾਉਣਾ ਹੈਗਾ। ਮੈਂ ਸਤਪਾਲ ਖੜਿਆਲ, ਕੈਮਰਾਮੈਨ ਕੁਲਦੀਪ ਦੇ ਨਾਲ ਪੰਜਾਬ ਵਾਰੀਅਰ ਤੇ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।